ਰੂਸ ਤੇ ਯੂਕਰੇਨ ਦੇ ਵਿਚਾਲੇ ਲੰਬੇ ਸਮੇਂ ਤੋਂ ਚੱਲ ਰਹੀ ਲੜਾਈ ਦੇ ਵਿੱਚ ਹੁਣ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਛਾਣ ਵੀ ਹੋ ਚੁੱਕੀ ਹੈ। ਉਸ ਦਾ ਨਾਮ ਤੇਜਪਾਲ ਅਤੇ ਅੰਮ੍ਰਿਤਸਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਰ ਫਿਲਹਾਲ ਦੱਸਿਆ ਜਾ ਰਿਹਾ ਮਾਪਿਆਂ ਦੇ ਵੱਲੋਂ ਕਿ ਤੇਜਪਾਲ ਜਿਹੜਾ ਆ ਉਹ ਛੁੱਟੀਆਂ ਮਨਾਉਣ ਦੇ ਲਈ ਰੂਸ ਦੇ ਵਿੱਚ ਗਿਆ ਸੀਗਾ। ਪਰਿਵਾਰ ਉਸ ਨੂੰ ਭੇਜਣ ਦੇ ਲਈ ਤਿਆਰ ਨਹੀਂ ਸੀਗਾ, ਪਰ ਉਸਨੇ ਇੱਕ ਭਾਵੁਕ ਹੁਣ ਅਪੀਲ ਕੀਤੀ ਹੈ, ਪਤਨੀ ਦੇ ਵੱਲੋਂ ਕੀਤੀ ਗਈ ਹੈ ਕਿ ਤੇਜਪਾਲ ਦੀ ਲਾਸ਼ ਨੂੰ ਜਲਦ ਤੋਂ ਜਲਦ ਪੰਜਾਬ ਲਿਆਂਦਾ ਜਾ ਸਕੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਣ। ਪਰ ਤੁਹਾਨੂੰ ਦੱਸ ਦਈਏ ਕਿ ਤੇਜਪਾਲ ਜੋ ਕਿ ਇੱਥੋਂ ਟੂਰਿਸਟ ਵੀਜ਼ੇ ਦੇ ਉੱਤੇ ਗਿਆ ਸੀਗਾ, ਪਰ ਅਚਾਨਕ ਹੀ ਜਦੋਂ ਰੂਸ ਪਹੁੰਚਦਾ ਹੈ ਤਾਂ ਉਸ ਨੂੰ ਜ਼ਬਰਦਸਤੀ ਉੱਥੇ ਫੌਜ ਦੇ ਵਿੱਚ ਭਰਤੀ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਮਾਪਿਆਂ ਨੂੰ ਫੋਨ ਆਉਂਦਾ ਹੈ ਕਿ ਉਹ ਹੁਣ ਬਾਰਡਰ ਦੇ ਉੱਤੇ ਚੱਲਿਆ ਹੈ। ਜਦੋਂ ਬਾਰਡਰ ਦੇ ਉੱਤੇ ਜਾਂਦਾ ਹੈ ਤਾਂ ਉਸ ਵਕਤ ਹੁਣ ਖਬਰ ਸਾਹਮਣੇ ਆਈ ਹੈ ਕਿ ਤੇਜਪਾਲ ਦੀ ਮੌਤ ਹੋ ਚੁੱਕੀ ਹੈ ਰੂਸ ਦੇ ਬਾਰਡਰ ਦੇ ਉੱਤੇ ਹੀ। ਦੱਸ ਦਈਏ ਕਿ ਯੂਕਰੇਨ ਅਤੇ ਜੇਕਰ ਗੱਲ ਕੀਤੀ ਜਾਵੇ ਰੂਸ ਦੀ ਤਾਂ ਦੋਹਾਂ ਦੇਸ਼ਾਂ ਦੇ ਵਿਚਾਲੇ ਲੰਬੇ ਸਮੇਂ ਤੋਂ ਲੜਾਈ ਚੱਲ ਰਹੀ ਹੈ। ਇਸ ਲੜਾਈ ਦੇ ਕਰਕੇ ਯੂਕਰੇਨ ਦੇ ਵਿੱਚ ਸਭ ਕੁਝ ਤਬਾਹ ਵੀ ਹੋ ਚੁੱਕਾ ਹੈ। ਹਾਲਾਂਕਿ ਜੋ ਟੂਰਿਸਟ ਜਾਂਦੇ ਨੇ ਰੂਸ ਦੇ ਵਿੱਚ ਤਾਂ ਉਹਨਾਂ ਨੂੰ ਜ਼ਬਰਦਸਤੀ ਫੌਜ ਦੇ ਵਿੱਚ ਭਰਤੀ ਕਰ ਲਿਆ ਜਾਂਦਾ ਹੈ। ਇਹ ਅਜਿਹੀਆਂ ਤਸਵੀਰਾਂ ਬੀਤੇ ਦਿਨਾਂ ਦੇ ਦੌਰਾਨ ਦੇਖਣ ਨੂੰ ਵੀ ਮਿਲੀਆਂ ਸੀ, ਜਿਹੜੇ ਪੰਜਾਬੀ ਨੌਜਵਾਨ ਘੁੰਮਣ ਲਈ ਗਏ ਸੀ ਤਾਂ ਉਹਨਾਂ ਨੂੰ ਜ਼ਬਰਦਸਤੀ ਫੌਜ ਦੇ ਵਿੱਚ ਭਰਤੀ ਕਰ ਲਿਆ। ਉਹਨਾਂ ਦੇ ਵਿੱਚੋਂ ਇੱਕ ਤੇਜਪਾਲ ਵੀ ਸੀਗਾ ਜੋ ਕਿ ਬਾਰਡਰ ਦੇ ਉੱਤੇ ਗਿਆ ਤੇ ਉਸ ਦੀ ਹੁਣ ਮੌਤ ਹੋ ਚੁੱਕੀ ਹੈ ਤੇ ਪਿੱਛੇ ਪਰਿਵਾਰ ਦੇ ਵਿੱਚ ਪਤਨੀ, ਮਾਤਾ ਪਿਤਾ ਅਤੇ ਦੋ ਛੋਟੇ-ਛੋਟੇ ਮਾਸੂਮ ਬੱਚੇ ਛੱਡ ਗਿਆ, ਜੋ ਕਿ ਇੱਕ 3 ਸਾਲ ਦੀ ਬੇਟੀ ਹੈ ਤੇ 6 ਸਾਲ ਦਾ ਲੜਕਾ ਦੱਸਿਆ ਜਾ ਰਿਹਾ। ਪਰ ਫਿਲਹਾਲ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਰੋ ਰਹੀ ਹੈ, ਭਾਵੁਕ ਹੈ ਅਤੇ ਉਸਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਜਿਹੜੀ ਤੇਜਪਾਲ ਦੀ ਮ੍ਰਿਤਕ ਦੇਹ ਹੈ ਉਸ ਨੂੰ ਪੰਜਾਬ ਲਿਆਂਦਾ ਜਾ ਸਕੇ ਤਾਂ ਜੋ ਉਸ ਦੀਆਂ ਅੰਤਿਮ ਰਸਮਾਂ ਕੀਤੀਆਂ ਜਾ ਸਕਣ।
ਕੀ ਹੈ ਜੀ, ਮਤਲਬ ਕੀ ਕਹਿ ਕੇ ਗਏ ਸੀ ਤੁਹਾਨੂੰ, ਕਿੱਥੇ ਜਾ
ਹਾਂਜੀ, ਮੇਰਾ ਨਾਮ ਪਰਮਿੰਦਰ ਕੌਰ ਆ, ਵਾਈਫ ਆਫ ਤੇਜਪਾਲ ਸਿੰਘ। ਮੇਰੇ ਹਸਬੈਂਡ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ, ਥਾਈਲੈਂਡ ਗਏ ਉਹ 10-15 ਦਿਨ। ਉਹਨਾਂ ਨੂੰ ਕੁਛ ਕੰਮ ਹੀ, ਉਹਨਾਂ ਦੇ ਫਰੈਂਡ ਰਹਿੰਦੇ ਸੀ। ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ, ਮਾਸਕੋ ਸਿਟੀ, ਸਿੱਧੇ ਆਰਮੀ ਹੈੱਡਕੁਆਟਰ 'ਚ ਗਏ ਨੇ ਉਹ। 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ ਪਿਕਸ ਸ਼ੇਅਰ ਕੀਤੀਆਂ ਪਾ ਕੇ ਰਸ਼ੀਅਨ ਯੂਨੀਫਾਰਮ 'ਚ। ਆਰਮੀ ਜੁਆਇਨ ਕਰਨ ਤੋਂ ਬਾਅਦ 3 ਮਹੀਨੇ ਲਗਾਤਾਰ ਗੱਲ ਹੁੰਦੀ ਰਹੀ ਆ। 3 ਮਾਰਚ ਨੂੰ ਲਾਸਟ ਟਾਈਮ ਗੱਲ ਹੋਈ। 3 ਮਾਰਚ ਨੂੰ ਕਹਿੰਦੇ ਕਿ ਆਪਾਂ ਥੋੜ੍ਹੇ ਦਿਨ ਫੋਨ ਬੰਦ ਰਹੂਗਾ, ਪਰਮ ਹੋ ਸਕਦਾ ਮਹੀਨਾ ਵੀ ਬੰਦ ਰਹਿ ਸਕਦਾ ਵਾ।
3 ਮਾਰਚ ਤੋਂ ਬਾਅਦ ਗੱਲ ਨਹੀਂ ਹੋਈ। ਇੱਦਾਂ ਹੀ ਉਹਨਾਂ ਦੇ ਨੌਨ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨਾਲ ਗੱਲ ਹੁੰਦੀ ਰਹੀ, ਉਹ ਝੂਠੇ ਦਿਲਾਸੇ ਦਿੰਦੇ, ਠੀਕ ਠਾਕ ਆ, ਸਭ ਕੁਛ ਠੀਕ ਠਾਕ ਆ। ਇੱਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ, ਕਿਸੇ ਨੂੰ ਪੁੱਛ, ਇੱਦਾਂ ਮੈਨੂੰ ਥੋੜ੍ਹਾ ਬਹੁਤ ਪਤਾ ਲੱਗਾ। ਫਿਰ ਤੋਂ ਬਾਅਦ 9 ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹਨਾਂ ਨੇ ਕਾਲ ਕੀਤੀ ਆ, ਰਸ਼ੀਅਨ ਹੈੱਡਕੁਆਟਰ 'ਚੋਂ ਫੋਨ ਆਇਆ।
ਤੇ ਇਹਨਾਂ ਨੂੰ ਫੌਜ ਦਾ ਸ਼ੌਂਕ ਸੀ ਕਿ ਉਹ ਤਾਂ ਜ਼ਬਰਦਸਤੀ ਭਰਤੀ ਕਰਾਇਆ ਗਿਆ?
ਹਾਂਜੀ, ਇਹਨਾਂ ਨੂੰ ਸ਼ੌਂਕ ਸੀ, ਇੱਥੇ ਵੀ ਇਹ ਟਰਾਈ ਕਰਦੇ ਰਹਿੰਦੇ ਹੁੰਦੇ ਸੀ। ਇਹਨਾਂ ਦੀ ਉਮਰ 29 ਸਾਲ ਹੈ। 28 ਸਾਲ ਤੱਕ ਇਹਨਾਂ ਨੇ ਤਿੰਨ ਚਾਰ ਮਤਲਬ ਭਰਤੀਆਂ ਵੇਖੀਆਂ ਇੱਥੇ, ਆਰਮੀ ਦੇ ਵਿੱਚ ਵੀ ਦੇਖੀਆਂ, ਪੁਲਿਸ ਦੇ ਵਿੱਚ ਵੀ। ਲਾਸਟ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ, ਉਦੋਂ ਬੜੀ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਛ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲਦੀ। ਫਿਰ ਉਹਨਾਂ ਦਾ ਥੋੜ੍ਹਾ ਝੁਕਾਅ ਹੋ ਗਿਆ ਕਿ ਮੈਂ ਬਾਹਰ ਜਾਵਾਂ।
ਤੇ ਹੁਣ ਕੀ ਕੀ ਕਿਸ ਤਰ੍ਹਾਂ ਕੀ ਸਮਝੋ ਕਿ ਜੋ ਭਾਣਾ ਵਾਪਰਿਆ, ਕਿੰਨਾ ਦੁਖਦਾਈ, ਤੇ ਥੱਲੇ ਫਿਰ ਕੀ ਮੰਗ ਕਰਦੇ ਹੋ?
ਹਾਂਜੀ, ਮੇਰੀ ਇਹੀ ਮੰਗ ਵਾ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਹੈ, ਜਿੱਥੇ ਕਨਫਰਮ ਡੈਥ ਹੀ ਡੈਥ ਡੇਟ ਕਨਫਰਮ ਕੀਤੀ, ਡੈੱਡ ਬੋਡੀ ਦਾ ਕੁਛ ਨਹੀਂ ਪਤਾ ਕਿ ਡੈੱਡ ਬੋਡੀ ਹੈਗੀ ਆ ਤੇ ਇੰਡੀਆ ਭੇਜੀ ਜਾਵੇ।
ਨਹੀਂ, ਘਰੋਂ ਟੂਰਿਸਟ ਵੀਜ਼ੇ ਤੇ ਗਏ ਸੀ?
ਹਾਂਜੀ, ਉਹ ਘਰੋਂ ਟੂਰਿਸਟ ਵੀਜ਼ੇ 'ਤੇ ਗਏ ਸੀ।
ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਫਿਰ?
ਰੋਕਦੇ ਸੀ। ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ, ਛੋਟੇ ਬ੍ਰਦਰ, ਉਹਨਾਂ ਦੀ ਵੀ ਡੈਥ ਹੋ ਗਈ। ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਇਹ ਬਾਹਰ ਜਾਣ, ਪਰ ਇੱਥੇ ਨਾ ਜੋਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਹੀ ਆ, ਮੈਂ ਵੀ ਚੱਲ ਜਾਂਦਾ ਬਾਹਰ। ਫੈਮਿਲੀ ਤੇ ਰੋਕਦੀ ਸੀ, ਮੈਂ ਵੀ ਰੋਕਦੀ ਸੀ, ਅਸੀਂ ਭੇਜਣਾ ਹੀ ਨਹੀਂ ਸੀ ਚਾਹੁੰਦੇ।
ਠੀਕ ਹੈ ਜੀ। ਹੋਇਆ ਕੀ ਥੋੜਾ ਦੱਸੋ।
ਸਰ ਵੇਖੋ, ਮੇਰਾ ਨਾਮ ਤੇ ਸਵਿੰਦਰ ਸਿੰਘ ਹੈ। ਤੇਜਪਾਲ ਸਿੰਘ ਮੇਰੇ ਭਤੀਜਾ ਸੀਗੇ। ਉਹ 20 ਜਨਵਰੀ ਨੂੰ ਇੱਥੋਂ ਟੂਰਿਸਟ ਵੀਜ਼ੇ ਤੇ ਬਾਹਰ ਗਏ ਸੀਗੇ ਰਸੀਆ, ਤੇ ਫਿਰ ਰਸੀਆ 'ਚ ਉਹਨਾਂ ਨੇ ਉੱਥੇ ਜੋ ਆਰਮੀ ਜਿਹੜੀ ਉਹਨਾਂ ਦੀ ਜੁਆਇਨ ਕੀਤੀ। ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਿੰਨੇ ਵੀ 25 ਦਿਨ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ। ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ 'ਤੇ ਭੇਜ ਦਿੱਤਾ ਗਿਆ। 3 ਮਾਰਚ ਨੂੰ ਉਹ ਬਾਰਡਰ 'ਤੇ ਗਏ ਆ ਤੇ ਬਾਰਡਰ 'ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ 'ਤੇ ਕੰਟੈਕਟ ਕੀਤਾ ਤੇ ਕਹਿਣ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਵਾਂ ਤੇ ਮੇਰੀ ਜਿਹੜੀ ਆ ਡਿਊਟੀ ਬਾਰਡਰ 'ਤੇ ਲਾ ਦਿੱਤੀ ਹੈ, ਹੁਣ ਬਾਰਡਰ ਚੱਲੇ ਅਸੀਂ, ਜੰਗ ਦੇ ਮੈਦਾਨ ਵਿੱਚ ਆ, ਉੱਥੇ ਜੰਗ ਹੈ। ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ, ਅਸੀਂ ਵੇਟ ਕਰਦੇ ਰਹੇ। 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ, ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ। ਅਸੀਂ 12 ਮਾਰਚ ਤੱਕ ਵੇਟ ਕਰ, ਕੱਲ੍ਹ ਸਾਨੂੰ 6 9 9 9 ਤਰੀਕ ਨੂੰ ਪਤਾ ਲੱਗਾ ਸਾਨੂੰ ਤੇ ਉਹਦੇ ਦੋਸਤ ਕੋਲ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ।
ਪਰ ਸਰ, ਜਦੋਂ ਉਹ ਫੌਜ 'ਚ ਗਿਆ, ਤੁਸੀਂ ਰੋਕਿਆ ਨਹੀਂ ਉਹਨੂੰ?
ਸਰ, ਉਹਨੂੰ ਰੋਕਿਆ ਸੀਗਾ, ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂੰਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ।
ਉਹ ਕਹਿੰਦਾ ਮੈਂ ਇੰਡੀਅਨ ਆਰਮੀ 'ਚ ਤੇ ਨਹੀਂ ਹੋ ਸਕਿਆ, ਮੇਰਾ ਜਨੂੰਨ ਹੈ ਕਿਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਾਂ ਜੀ।
ਤੇ ਇੱਥੇ ਫੌਜ 'ਚ ਟਰਾਈ ਕੀਤਾ ਸੀ ਉਹਨਾਂ?
ਹਾਂਜੀ, ਇੱਥੇ ਵੀ ਆਰਮੀ ਟਰਾਈ ਕੀਤਾ, ਇੱਥੇ ਪੁਲਿਸ 'ਚ ਸੀ, ਦਿੱਲੀ ਵਿੱਚ ਪੁਲਿਸ 'ਚ ਵੀ ਭਰਤੀ ਸੀਗੇ।
ਕਿੱਥੇ?
ਦਿੱਲੀ ਵਿੱਚ ਪੁਲਿਸ 'ਚ ਸੀ।
ਅੱਛਾ ਜੀ।
ਜੀ।
ਤੇ ਸਰ, ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ, ਰੋਕਿਆ ਨਹੀਂ ਉਹਨਾਂ ਨੂੰ ਉੱਥੇ? ਹੋਰ ਕੀ ਗੱਲਬਾਤ ਕੀ ਕਰਦੇ ਰਹੇ?
ਨਹੀਂ, ਉਹਨਾਂ ਨੂੰ ਮਨਾ ਵੀ ਕੀਤਾ ਸੀਗਾ, ਪਰ ਉਹਦਾ ਮਨ ਹੀ ਇਦਾਂ ਦਾ ਬਣ ਗਿਆ ਸੀਗਾ ਕਿ ਮੈਂ ਇੱਕ ਸ਼ਹੀਦੀ ਹੀ ਪ੍ਰਾਪਤ ਕਰਨੀ ਹੈ।
ਕਦੋਂ ਜੁਆਇਨ ਕੀਤਾ ਸੀ ਉਹਨਾਂ ਨੇ?
ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ, 20 ਇੱਥੋਂ ਗਏ ਆ, 12, ਸੌਰੀ, 12 ਜਨਵਰੀ ਨੂੰ ਗਏ ਆ, 2-4 ਦਿਨ ਬਾਅਦ ਹੀ ਉਹਨਾਂ ਨੇ ਉੱਥੇ ਜੁਆਇਨ ਕਰ ਲਿਆ।
ਤੇ ਸਰ, ਉੱਥੇ ਹੋਰ ਵੀ ਪੰਜਾਬੀ ਨੌਜਵਾਨ ਹੈਗੇ ਉਹਨਾਂ ਦੇ ਨਾਲ?
ਹਾਂਜੀ, ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਹੈਗੇ ਆ।
ਤੁਹਾਨੂੰ ਕਦੋਂ ਪਤਾ ਲੱਗਾ ਤੇ ਕਿਸ ਤਰੀਕੇ ਪਤਾ ਲੱਗਾ?
ਸਾਨੂੰ 9 ਤਰੀਕ ਨੂੰ ਪਤਾ ਲੱਗਾ।
ਤੇ ਸਰ,
ਕੋਈ ਫੋਨ ਆਇਆ ਸੀ ਉੱਥੋਂ ਜਾਂ ਤੁਸੀਂ ਸੰਪਰਕ?
ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨੇ ਹੋ ਗਏ, ਸਾਡੀ ਕੋਈ ਗੱਲਬਾਤ ਨਹੀਂ ਹੁੰਦੀ ਪਈ, ਕੰਟੈਕਟ ਨਹੀਂ ਹੁੰਦਾ ਪਿਆ ਜੀ।
ਤਾਂ ਹੁਣ ਤੁਸੀਂ ਮ੍ਰਿਤਕ ਦੇਹ ਕੀ ਆ ਰਹੀ ਆ ਭਾਰਤ ਜਾਂ ਕੀ ਮੰਗ ਕਰਦੇ?
ਮੰਗ ਤਾਂ ਅਸੀਂ ਇਹ ਕਰਦੇ ਕਿ ਜੇ ਅਗਰ ਉਹਨਾਂ ਕੋਲ ਹੈ ਦੇਹ ਤਾਂ ਸਾਨੂੰ ਵਾਪਸ ਕੀਤੀ ਜਾਵੇ, ਨਹੀਂ ਤਾਂ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ, ਬੱਚਿਆਂ ਨੂੰ। ਦੇਖੋ, ਮੇਰਾ ਬ੍ਰਦਰ ਹੈ, ਉਹ ਵੀ ਬਜ਼ੁਰਗ ਨੇ, ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ। ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ, ਮੇਰੇ ਫਾਦਰ ਸਾਹਿਬ ਨੇ ਉਹ ਵੀ ਬਜ਼ੁਰਗ ਨੇ। ਤੇ ਜਿਹੜੀ ਸਾਡੀ ਹੁਣ ਵਹੁਟੀ ਹੈ, ਨੂੰਹ ਸਾਡੀ ਹੈ, ਉਹਦੇ ਕੋਲ ਵੀ ਉਹਦਾ ਸਹਾਰਾ ਚਾਹੀਦਾ ਸਾਨੂੰ ਕੋਈ ਕਾਰੋਬਾਰ ਉਹਦੀ। ਸੈਂਟਰ ਸਰਕਾਰ, ਗੌਰਮੈਂਟ ਪੰਜਾਬ ਸਰਕਾਰ ਵੱਲੋਂ ਵੀ ਇਹ ਮੰਗ ਆ ਕਿ ਉਹਨੂੰ ਕੋਈ ਜੋਬ ਦਿੱਤੀ ਜਾਵੇ। ਤੇ ਜਿਹੜਾ
ਇੱਥੇ ਕੀ ਕਾਰੋਬਾਰ ਕਰਦੇ ਸੀ?
ਇੱਥੇ ਦੱਸਿਆ ਸੀ ਨਾ ਤੁਹਾਨੂੰ, ਦਿੱਲੀ ਵਿੱਚ ਪੁਲਿਸ ਸੀਗੇ ਜੀ।
ਅੱਛਾ, ਤੇ ਇੱਥੇ ਉਹਨਾਂ ਦੀ ਵਾਈਫ, ਹੋਰ ਕੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਬ੍ਰਦਰ ਨੇ, ਮੇਰੀ ਭਾਬੀ ਜੀ ਹੈ, ਮੇਰੇ ਫਾਦਰ ਸਾਹਿਬ ਨੇ ਜੀ।
ਤੇ ਉਹ ਮੈਰਿਡ ਸੀ?
ਹਾਂਜੀ, ਮੈਰਿਡ, ਦੋ ਬੱਚੇ ਨੇ।
ਕਿੰਨੇ ਬੱਚੇ?
ਇੱਕ ਲੜਕਾ ਤੇਜ, ਸੌਰੀ, ਵਰਨ ਅਰਮਾਨਦੀਪ ਸਿੰਘ ਆ, ਉਹ ਲੜਕਾ 6 ਸਾਲ ਦਾ ਵਾ, ਲੜਕੀ ਜਿਹੜੀ ਆ 3 ਸਾਲ ਦੀ ਹੈ।
ਕੀ ਸਮਝਦੇ ਹੋ ਕਿੰਨਾ ਕੁ ਵੱਡਾ ਨੁਕਸਾਨ ਹੈ ਜੀ ਪਰਿਵਾਰ ਵਾਸਤੇ?
ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ, ਕਿਉਂਕਿ ਪਹਿਲਾ ਛੋਟਾ ਬ੍ਰਦਰ ਸੀਗਾ, ਉਹ ਵੀ ਡੈਥ ਹੋ ਗਈ ਆ, ਤੇ ਹੁਣ ਇਹ ਵੀ ਚਲ ਉਹਦੇ ਅਟੈਕ ਆਇਆ ਸੀ, ਉਹ
ਉਹ ਕਿਸ ਤਰ੍ਹਾਂ ਹੋਈ ਸੀ? ਅੱਛਾ,
ਭਾਜੀ, ਯੂਕਰੇਨ ਨਾਲ ਜਦੋਂ ਲੜਾਈ ਲੱਗੀ ਸੀ ਉਦੋਂ ਜਿਹੜੇ ਭਰਤੀ ਖੁੱਲੀ ਸੀ ਉਹਦੇ 'ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ?
ਛੋਟਾ ਸੀ। ਹਾਂਜੀ ਹਾਂਜੀ। ਨਹੀਂ, ਉਹਦੇ 'ਚ ਜੁਆਇਨ ਹੋ ਗਏ।
ਨਹੀਂ, ਇਹ ਜੁਆਇਨ ਕਿਉਂ ਹੋਏ? ਘਰੋਂ ਟੂਰਿਸਟ ਵੀਜ਼ਾ ਤੇ ਗਏ ਸੀ?
ਹਾਂਜੀ, ਘਰੋਂ ਟੂਰਿਸਟ, ਪਰ ਉਧਰ ਜਾ ਕੇ ਜੁਆਇਨ ਹੋ ਗਏ।
ਅੱਛਾ, ਤੇ ਇਹਨਾਂ ਨੂੰ ਪਤਾ ਸੀ, ਘਰੋਂ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ?
ਹਾਂਜੀ, ਘਰੋਂ ਮੰਨ ਕੇ ਗਏ ਕਿ ਮੈਂ ਸ਼ਹੀਦੀ ਹੀ ਪ੍ਰਾਪਤ ਕਰਨਾ ਚਾਹੁੰਦਾ, ਕੋਈ ਬਣਨਾ।
ਤੇ ਪਹਿਲਾਂ ਕਿਸੇ ਹੋਰ ਕੰਟਰੀ ਗਏ ਆ ਪਹਿਲਾਂ ਕਦੇ?
ਪਹਿਲੇ ਬਹੁਤ ਸਾਰੀਆਂ ਕੰਟਰੀ 'ਚ ਰਹਿ ਕੇ ਵੀ ਆਏ ਆ।
ਕੀ ਕਰਦੇ ਰਹੇ ਉੱਥੇ?
ਉੱਥੇ ਪਹਿਲੇ ਸਾਈਪ੍ਰੈਸ 'ਚ ਸੀਗੇ। ਉੱਥੇ ਸਾਈਪ੍ਰੈਸ 'ਚ ਵੀ ਹੈ ਤੇ ਆਪਣਾ ਉਹ ਕਾਰੋਬਾਰ ਹੀ ਕਰਦੇ ਸੀਗੇ, ਕੋਈ ਛੋਟੇ ਮੋਟਾ ਕੰਮ ਹੀ।
ਤੇ ਰਸ਼ੀਆ ਘੁੰਮਣ ਵਾਸਤੇ ਗਏ ਸੀ?
ਨਹੀਂ, ਉਹ ਟੂਰ ਵੀਜ਼ੇ 'ਤੇ ਗਏ ਸੀਗੇ।
ਟੂਰਿਸਟ ਵੀਜ਼ੇ ਤੇ ਕੀ ਕਰਨ ਗਏ ਸੀ ਉੱਥੇ?
ਟੂਰਿਸਟ ਵੀਜ਼ੇ 'ਤੇ ਘੁੰਮਣ ਹੀ ਵਾਸਤੇ, ਚੱਲ ਮੰਨ ਲਓ ਜਿੱਦਾਂ ਵੀ, ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜੁਆਇਨ ਕਰ ਲਈ। ਹਾਂਜੀ।
ਕਿੰਨਾ ਵੱਡਾ ਕੀ ਸਮਝਦੇ ਹੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ?
ਹਾਂਜੀ, ਇਹ ਤਾਂ ਬੰਦ ਹੋਣੀ ਚਾਹੀਦੀ। ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ, ਇੰਡੀਅਨ ਲੋਕ ਜਿਹੜੇ ਫਸੇ ਆ ਉੱਥੇ, ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ, ਇਹ ਜਿਹੜਾ ਬੰਦ ਹੋਣਾ ਚਾਹੀਦਾ। ਸਾਡੇ ਦੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ, ਉਹ ਫਸੇ ਪਏ ਆ ਉੱਥੇ, ਬਹੁਤ ਸਾਰੇ ਸ਼ਹੀਦ ਹੁੰਦੇ ਪਏ ਆ, ਪਰ ਇਹ ਗਲਤ ਹੈ ਜੀ।
ਬੰਦ ਹੋਣੀ ਚਾਹੀਦੀ ਹੈ।
ਤੁਹਾਨੂੰ 9 ਨੂੰ ਜਾਣਕਾਰੀ ਕਿਹਨੇ ਦਿੱਤੀ ਭਾਰਤ ਸਰਕਾਰ ਵੱਲੋਂ ਕਿ ਕੋਈ ਇਸ ਦੀ ਜਾਣਕਾਰੀ ਕਿਵੇਂ ਆਈ ਤੁਹਾਨੂੰ?
ਨਹੀਂ, ਸਾਨੂੰ ਉਹਦੇ ਦੋਸਤਾਂ ਤੋਂ ਪਤਾ ਚੱਲਿਆ ਜੀ।
ਦੋਸਤਾਂ ਤੋਂ। ਇਸ ਮਾਮਲੇ 'ਚ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਤੇ?
ਨਹੀਂ, ਕੋਈ ਬਿਆਨ ਨਹੀਂ ਅਜੇ ਆਇਆ। ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਅਜੇ ਮਿਲਾਪ ਨਹੀਂ ਹੋਇਆ, ਕੋਈ ਕੰਟੈਕਟ ਨਹੀਂ ਹੋਇਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੀਡੀਆ ਰਾਹੀਂ?
ਮੀਡੀਆ ਨੇ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਦੇਖੋ, ਸਾਡੇ ਜਿਹੜੇ ਬੱਚੇ ਆ, ਬੱਚਾ ਸ਼ਹੀਦੀ ਪਾਈ ਆ, ਉਹਦੀ ਜਿਹੜੀ ਸਹੂਲੀਅਤ ਉਹ ਮਿਲਣੀ ਚਾਹੀਦੀ ਸਾਨੂੰ ਉੱਧਰ ਦੀ।
ਠੀਕ।